ਆਪੇ ਅੱਜ ਦੇ ਹਾਲਾਤ ਨੇ ਉਹ ਤੁਸੀਂ ਇਤਿਹਾਸ ਨੂੰ ਦੇਖ ਲਓ ਇੰਨੇ ਮਾੜੇ ਹਾਲਾਤ ਕਦੇ ਨਹੀਂ ਹੋਏ ਅੱਜ ਪਾਵੇਂ ਕੋਈ ਸ਼ਹਿਰ ਲੈ ਲਓ ਕੋਈ ਪਿੰਡ ਲੈ ਲਓ ਕੋਈ ਬਾਜ਼ਾਰ ਲੈ ਲਓ ਨਾ ਕੋਈ ਵਪਾਰੀ ਆਪਣੇ ਦੁਕਾਨ ਚ ਸੁਰੱਖਿਤ ਨਾ ਆਪਨੇ ਦਫ਼ਤਰ ਚ ਸੁਰੱਖਿਤ ਹੋਂਦ ਘਰਾ ਦੇ ਅੰਦਰ ਵੜ ਵੜ ਕੇ ਬੀਬੀਆਂ ਨੂੰ ਵੀ ਕਾ ਮੈਂ ਬਾਗਲ ਛੀਂ ਲਤੀਆ ਗੋਲੀ ਨਾਲ ਮਾਰਤਾ ਕਿਸੇ ਨੂੰ ਕਦ ਗੋਲੀ ਲੱਗ ਜੂਗੀ ਕੌਣ ਮਾਰ ਕੇ ਕੌਣ ਦਰ ਜੂਗਾ ਕੋਈ ਸੁਮਾਈ ਨਹੀਂ ਤੇ ਜਿਨ੍ਹਾਂ ਨੇ ਸੌਂ ਆ ਖਾਧੀਆਂ ਸੀ ਕਿ ਨਸ਼ੇ ਨੂੰ 10 ਦਿਨਾਂ ਚੇ ਬੰਦ ਕਰਾਂਗੇ ਮਾਰੇ ਨਸ਼ਿਆਂ ਦੇ ਨਾਟਕਲੇ ਡਰਾਮੇ ਹੋ ਰਹੇ ਨੇ ਜਿਹੜੇ ਵੱਡੇ ਵੱਡੇ ਇਹਨਾਂ ਦੇ ਅਫਸਰ ਖੜੇ ਜਾਂਦੇ ਨੇ ਬਟੰਡੇ ਚ ਖੜੀ ਹੈ ਦੀ ਬੀਬੀ ਇਹ ਨਹੀਂ ਵੱਡੀ ਕੋਠੀ ਨਹੀਂ ਵੱਡੀ ਗੱਡੀਆਂ ਅਸ਼ੇ ਦੀ ਚਹੀਂ ਤਸਕਰੀ ਕਰਦੀ ਸੀ ਵੀ ਉਸ ਬੀਬੀ ਨੂੰ ਤਾਂ ਹੱਥ ਲਾਇਆ ਨਹੀਂ ਦੇਖੇ ਨੇ ਇੱਕ ਉਹਨੇ ਉਹ ਮੰਡੀ ਦੇ ਨੌਜਵਾਨ ਨੂੰ கரੰਟ ਲਾ ਲਾ ਕੇ ਵੀ 10 ਦਿਨ ਨਸ਼ੇ ਕਿਥੋਂ ਲਾਂਦਾ ਸੀ ਉਸ ਬੰਦੇ ਦੀ ਮੌਤ ਕਰ ਦਿੱਤੀ ਕਦੇ ਕਿਸੇ ਦਾ ਘਰ ਘਾਰੇ ਨੇ ਕਦੇ ਕਿਸੇ ਦਾ ਘਰ ਘਾਰੇ ਨੇ ਲੇਕਿਨ ਜਿਹੜੇ ਨਸ਼ੇ ਵੇਚਦੇ ਉਹਨਾਂ ਨੂੰ ਪੁਲਿਸ ਵੱੱਟ ਨਹੀਂ ਲਾ ਰਹੀ ਭਾਵੇਂ ਤੁਸੀਂ ਇਸ ਵਿਸ਼ੇ ਸੱਤ ਅੱਠ ਦਿਨਾਂ ਦੀ ਗੱਲ ਹੀ ਦੇਖ ਲਓ ਪਾਈਪਦ ਤੌਰ 'ਤੇ ਆਪਣੇ ਇੱਕ ਫੌਜੀ ਜਿਹੜਾ ਨੇ ਨਸ਼ੇ ਰੋਕਣ ਦਾ ਕੰਮ ਕੀਤਾ ਤੇ ਇੰਨੀ ਬੇਸ਼ਰਮੀ ਨਾਲ ਨਸ਼ੇ ਵੇਚਣ ਵਾਲੇ ਜਾ ਕੇ ਉਹਦੀ ਧੰਗਾ ਤੋੜਦਿਆਂ ਉਹ ਵਿਚਾਰਾ ਹਸਪਤਾਲ 'ਚ ਉਹ ਐਡਮਿਟ ਹੈ ਗਿਆ ਜੇ ਜਿਹੜੇ ਨੌਜਵਾਨਾਂ ਨੇ ਲਿਖਿਆ ਸਾਡਾ ਪਿੰਡ ਬਿਕਾਉ ਹੈ ਉਹਨੂੰ ਸਰਕਾਰ ਦਾ ਇਸੇ ਚ ਆ ਕੇ ਕੰਪਨੀ ਦਿੰਦਾ ਕਿ ਤੇਰਾ ਇੰਕਾਊਂਟਰ ਕੜਾ ਕੋ ਬੋਲਣ ਦੀ ਜ਼ਰੂਰਤ ਨਾ ਹੈ ਇਹ ਭਗਵੰਤ ਜੀ ਸਰਕਾਰ 15 ਅਗਸਤ ਤੇ ਬੱਚਿਆਂ ਨੂੰ ਲੈ ਕੇ ਅੰਮ੍ਰਿਤਸਰ ਚਲੇ ਗਿਆ ਸੌ ਖਾਤੀਆ ਵੀ ਇਸ ਸਾਲ ਪਰਚੇ ਨਸ਼ੇ ਖਤਮ ਹੋ ਜਾਣਗੇ ਸਰਕਾਰ ਬਣੀ ਸੀ ਕਹਿੰਦਾ ਸੀ 10 ਦਿਨ ਤੇ ਹੋ ਜਾਣਗੇ ਉਹ ਨਸ਼ਿਆਂ ਦੇ ਵਿਰੋਧ ਕੱਲਾ ਇੱਕ ਰੋਗ ਚੱਲਦਾ ਹੈ ਜਿਹੜੀ ਬੇਰੋਜ਼ਗਾਰੀ ਪੰਜਾਬ 'ਚ ਵਧ ਰਹੀ ਕਿ ਬਾਹਰਲੇ ਬੰਦਿਆਂ ਨੂੰ ਇਹਨੇ ਨੌਕਰੀਆਂ ਮਿਲ ਰੀਆਂ ਸੀ ਗਿਆ ਹੋਂਦਾਂ ਦੇ ਸ਼ਰੀਆਮ ਜਿਹੜੇ ਦਿੱਲੀ ਦੇ ਲੁਟੇਰੇ ਉੱਥੋਂ ਹਾਰ ਕੇ ਇੱਥੇ ਪਹੁੰਚ ਗਏ ਹੈ। ਮੁੱਖ ਮੰਤਰੀ ਟਮੀ ਬਣੀ ਬੈਠਿਆ ਹੈਗਾ ਤੇ ਚੇਰਮਨੀਆਂ ਵੀ ਉਹਨਾਂ ਨੂੰ ਜਾਰੀਆਂ ਨੇ, ਅਧਿਕਾਰੀਆਂ ਵੀ ਉਹਨਾਂ ਨੂੰ ਜਾਰੀਆਂ। ਹਰ ਮਹਿਕਮੇ 'ਚ ਇਹ ਬੰਦਿਆਂ ਨੂੰ ਬਿਠਾ ਕੇ ਐਸਟੀ ਬਣਾਤਾ ਹੈ, ਕਿਸੇ ਨੂੰ ਕੁਝ ਬਣਾਤਾ ਹੈ। ਤੇ ਹੁਣ ਅਸੀਂ ਤਾਂ ਕੀ ਬੋਲਾਂ ਹੋਂਦ ਇਹਨਾਂ ਦੇ ਆਪਣੇ ਬੰਦੇ ਉਹ ਬੀਬੀ ਜਿਹੜੀ ਪਟਿਆਲੇ ਵਾਲੀ ਇਹਨਾਂ ਦੀ ਮਹਿਲਾ ਵਿੰਦੀ, ਮਹਿਲਾ ਮੋਰਚਾ ਦੀ ਬੀਬੀ ਉਹ ਆਪ ਉਹਨੇ ਨੀ ਝੰਗ ਖੋਲਦੀ ਆਤੇ ਸਰਕਾਰ ਦੇ ਖਿਲਾਫ ਕਿ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਪੰਜਾਬ ਦੇ ਉਹਦੇ ਹਾਲਾਤ ਜਿੱਥੇ ਕਰਜ਼ਾਈ ਹੋ ਗਿਆ ਲੋਕਾਂ ਦੇ ਨੇੜੇ ਕੋਈ ਜਾਂਦਾ ਨਹੀਂ ਵਿਕਾਸ ਦਾ ਇੱਕ ਟੱਗਾ ਇੱਟ ਕਿਤੇ ਪੈ ਨਹੀਂ ਰਹੀ ਲੋਕੀ ਹਰ ਪੱਖੋਂ ਦੁਖੀ ਨੇ ਆ ਬੀਬੀਆਂ ਖੜੀਆਂ ਨੇ ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਦੱਸੋ ਜੀ ਪੰਜਾਬ ਦੇ ਕਿਹੜੇ ਕੋਨੇ 'ਚ ਕਿਸੇ ਇੱਕ ਬੀਬੀ ਨੂੰ ਜੇ 3 ਸਾਲਾਂ 'ਚ ਹਜ਼ਾਰ ਮਿਲੇ ਹੈ ਇਹਨਾਂ ਨੇ 3 ਸਾਲ 'ਚ ਪੰਜਾਬ ਚੋਂ ਲੁੱਟਨੇ ਹੁਣ ਕਿਸਾਨਾਂ ਦੀ ਜ਼ਮੀਨਾਂ ਜ਼ਬਰਦਸਤੀ ਖੋ ਰਹੇ ਨੇ ਲੈਂਡ ਪੂਲਿੰਗ ਦਾ ਨਵਾਂ ਬਹਾਨਾ ਬਣਾ ਕੇ ਜ਼ੋਰ ਜ਼ਬਰ ਦੇ ਨਾਲ ਕਿਸਾਨਾਂ ਦੀ ਜ਼ਮੀਨਾਂ ਲੈ ਰਹੇ ਨੇ ਬੱਚਿਆਂ ਬੇਰੋਜ਼ਗਾਰ ਫੇਰੋਜ਼ਗਰ ਬੱਚਿਆਂ ਦਾ ਹੱਕ ਬਾਹਰ ਦੇ ਸੁਪਿਆਂ ਦੇ ਲੋਕਾਂ ਨੂੰ ਦਿੱਤਾ ਜਾ ਰਿਹਾ ਤੇ ਪੰਜਾਬ ਕਿੱਥੇ ਜਾਊਗਾ ਇੰਡਸਟਰੀ ਤੋਂ ਵੀ ਭੱਜ ਰਹੀ ਕਿਉਂਕਿ ਗੈਂਗਸਟਰਾਂ ਦਾ ਰਾਜ ਇੱਥੇ ਚੱਲ ਰਿਹਾ ਕੋਈ ਕਿਤੇ ਸੁਰੱਖਿਆ ਤਾਂ ਨਹੀਂ ਕੋਈ ਚੀਜ਼ ਨਹੀਂ ਸੋ ਮੈਂ ਕਹਿੰਦੀ ਆ ਕਿ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਲੇਕਿਨ ਮੈਂ ਲੋਕਾਂ ਨੂੰ ਅਜੇ ਵੀ ਅਪੀਲ ਕਰਦੀ ਆ ਕਾਂਗਰਸ ਹੋਵੇ ਜਾਂ ਆਮ ਆਦਮੀ ਹੋਵੇ ਇੱਕ ਸਿੱਕੇ ਤੇ ਦੋ ਪਹਿਲੂ ਨੇ ਦਿੱਲੀ ਜੇ ਇਹਨਾਂ ਦੇ ਭਾਈਵਾਲੀ ਅਜੇ ਵੀ ਹੈ ਇੱਕ ਦੂਜੇ ਨੂੰ ਗਾਲਾਂ ਕਦੇ ਨਹੀਂ ਕੱਟਣਗੇ ਇਹ ਦੋਨੋਂ ਇਕੱਠੇ ਉੱਥੇ ਕੱਲੇ ਅਕਾਲੀ ਦਲ ਨੂੰ ਭੱਡਣਗੇ ਜਿਹੜੀ ਅਕਾਲੀ ਦਲ ਨੇ ਪਿੰਡ ਪਿੰਡ 'ਚ ਸ਼ਹਿਰ ਸ਼ਹਿਰ 'ਚ ਵਿਕਾਸ ਵੀ ਕੀਤਾ ਸਹੂਲਤਾਂ ਵੀ ਦਿੱਤੀਆਂ ਅਮਨ ਸ਼ਾਂਤੀ ਭਾਈਚਾਰਾ ਇੱਕ ਸਾਂਝ ਵੀ ਰੱਖੀ ਤੇ ਨਸ਼ੇ ਦੇ ਖਿਲਾਫ ਜੇ ਕਿਸੇ ਨੇ ਲੜਾਈ ਲੜੀ ਸਾਡੇ ਟਾਈਮ 'ਚ ਕਿੰਨਾ ਨਸ਼ਾ ਹੁੰਦਾ ਸੀ ਤਾਂ ਅੱਜ ਜੇ 10 ਗੁਣਾ ਬਾਤ ਨਹੀਂ ਗਿਆ ਤਾਂ ਫਿਰ ਦਸੋਂ ਗੋਣ ਵੇਚਿਆ ਨਸ਼ਾ ਸੋ ਲੋਕਾਂ ਨੂੰ ਜਾਗਣ ਦੀ ਲੋੜ ਹੈ ਸਰਕਾਰ ਤੋਂ ਨਾ ਆਸ ਰੱਖੋ ਨਹੀਂ ਕਿ ਤੁੱਚੇ ਨੂੰ ਜਗਾਓ ਇਹਨਾਂ ਸਰਕਾਰਾਂ ਨੂੰ ਰਵਾਣਾ ਕਰਕੇ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਉਂਦੇ ਪੰਜਾਬ ਨੂੰ ਜਗਾਓ